ਇੱਕ ਨੈਰੇਟਿਵ ਬਿਲਡ ਕੀਤਾ ਜਾ ਰਿਹਾ ਹੈ। ਦੋ ਸ਼ਬਦ ਨੇ, ਹਿੰਸਾ ਤੇ ਅਹਿੰਸਾ। ਹਿੰਸਾ ਸ਼ਬਦ, ਕੋਈ ਸ਼ੱਕ ਨਹੀਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਨੇਕਾਂ ਵਾਰ ਆਇਆ ਹੈ ਹਿੰਸਾ ਸ਼ਬਦ। ਅਹਿੰਸਾ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਦੀ ਵੀ ਨਹੀਂ ਆਇਆ। ਇਹ ਕਿਹਾ ਜਾਂਦਾ, ਨੈਰੇਟਿਵ ਬਿਲਡ ਕੀਤਾ ਜਾਂਦਾ ਹੈ ਕਿ ਪੰਚਮ ਪਾਤਸ਼ਾਹ ਦੀ ਸ਼ਹਾਦਤ ਅਹਿੰਸਾ ਸੀਗੀ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਅਹਿੰਸਾ ਸੀਗੀ। ਨਹੀਂ, ਸਾਡੇ ਕੋਲ ਦੋ ਸ਼ਬਦ ਨੇ ਬਹੁਤ ਪਿਆਰੇ, ਇੱਕ ਸਿਰੜ, ਦੂਸਰਾ ਸਿਦਕ। ਸਿਦਕ ਤੇ ਸਿਰੜ ਦੇ ਨਾਲ ਚੇਤੇ ਰੱਖਿਓ, ਸ਼ਹਾਦਤਾਂ ਹੁੰਦੀਆਂ ਨੇ, ਆਰੇ ਚੱਲਦੇ ਨੇ ਸਿਰ ਤੇ, ਬੰਦ ਬੰਦ ਕਟਾਏ ਜਾਂਦੇ ਨੇ। ਤੇ ਸਾਡੇ ਕੋਲ ਅਹਿੰਸਾ ਨਾਮ ਦੀ ਕੋਈ ਚੀਜ਼ ਨਹੀਂ ਹੈ। ਸਾਡੀ ਫਿਲਾਸਫੀ ਕੀ ਕਹਿੰਦੀ ਹੈ? ਭੰਗਾਣੀ ਦੇ ਯੁੱਧ ਦੇ ਵਿੱਚ ਪਾਤਸ਼ਾਹ ਨੇ ਅਨਮੋਲ ਬਚਨ ਸਾਡੀ ਝੋਲੀ 'ਚ ਪਾਏ ਸੀਗੇ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਅਹਿੰਸਾ ਨਹੀਂ ਹੈ। ਜਬੇ ਬਾਣ ਲਾਗਿਓ ਤਬੇ ਰੋਸ਼ ਜਾਗਿਓ। ਅਸੀਂ ਬਲੀਵ ਨਹੀਂ ਕਰਦੇ ਇਹਨਾਂ ਗੱਲਾਂ 'ਚ, ਇਹ ਸਾਡੀ ਫਿਲਾਸਫੀ ਦਾ ਹਿੱਸਾ ਹੈ। ਔਰ ਭਾਈ ਪਰਮਜੀਤ ਸਿੰਘ ਪੰਜਵੜ ਜਿਨ੍ਹਾਂ ਨੂੰ ਯਾਦ ਕਰ ਰਹੇ ਹਾਂ, ਤੇ ਜਿਹੜੇ ਮਹਾਨ ਸ਼ਹੀਦ, ਜਿਨ੍ਹਾਂ ਨੇ ਮਹਾਨ ਕੁਰਬਾਨੀਆਂ ਕੀਤੀਆਂ, ਚਾਹੇ ਜਲਾਵਤਨੀ ਹੋ ਕਰਕੇ ਭਾਈ ਮਹਿਲ ਸਿੰਘ ਬੱਬਰ ਨੇ 50 ਸਾਲ ਕੌਮ ਦੀ ਸੇਵਾ ਕੀਤੀ। ਇਹ ਸਾਰੇ ਸਿੰਘ ਇਸੇ ਫਿਲਾਸਫੀ ਦੇ ਵਿੱਚੋਂ ਨਿਕਲੇ ਸੀਗੇ, ਇਹਦੇ ਧਾਰਨੀ ਸੀਗੇ ਕਿ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਮੈਂ ਅਖੀਰਲੀ ਗੱਲ ਕਰਾਂ, ਜਿਵੇਂ ਕਿ ਮੇਰੇ ਤੋਂ ਪਹਿਲਾਂ ਗਾਜੀ ਜੀ ਨੇ ਗੱਲ ਕੀਤੀ, ਜੰਗ ਦਾ ਮਾਹੌਲ ਬਣਿਆ ਹੋਇਆ ਹੈ ਤੇ ਇਹਦੇ ਵਿੱਚ ਚੇਤੇ ਰੱਖਿਓ, ਮੈਂ ਅੱਜ ਅਖਬਾਰ 'ਚ ਪੜ੍ਹ ਰਿਹਾ ਸੀਗਾ ਕਿ ਬਈ ਪਾਣੀ ਰੋਕ ਦਿੱਤਾ ਪਾਕਿਸਤਾਨ ਦਾ, ਉੱਥੇ ਕਿਸਾਨਾਂ ਨੇ ਮੁਜ਼ਾਹਰੇ ਕਰਨੇ ਸ਼ੁਰੂ ਕਰਤੇ। ਮੈਂ ਸੋਚ ਰਿਹਾ ਸੀਗਾ ਕਿ ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ, ਮਨੂਵਾਦੀ ਸੋਚ ਤੇ ਚੱਲਦਿਆਂ ਹੋਇਆਂ ਪਾਣੀ ਬੰਦ ਕਰਕੇ ਲੜਾਈ ਲੜ ਰਹੀ ਹੈ। ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਧੰਨ ਭਾਈ ਕਨ੍ਹਈਆ ਜੀ ਜੰਗ ਦੇ ਮੈਦਾਨ ਵਿੱਚ ਪਾਣੀ ਪਿਆ ਰਹੇ ਨੇ। ਜ਼ਖਮੀਆਂ ਨੂੰ ਕਹਿੰਦੇ ਨੇ, ਨਹੀਂ, ਇਹਨਾਂ ਨੂੰ ਮੱਲਮ ਵੀ ਲਾ ਦਿਓ, ਫੱਟੜਾਂ ਨੂੰ ਮੱਲਮ ਲਾਓ। ਸਾਡੀ ਫਿਲਾਸਫੀ ਬਿਲਕੁਲ ਆਪੋਜ਼ਿਟ ਹੈ ਮਨੂ ਸਮ੍ਰਿਤੀ ਦੇ ਨਾਲ, ਦਿੱਲੀ ਵਾਲਿਆਂ ਦੇ ਨਾਲ। ਇੱਕ ਪਾਸੇ ਕਲਗੀਧਰ ਪਾਤਸ਼ਾਹ ਦੇ ਸਿੰਘ ਪਾਣੀ ਪਿਆ ਰਹੇ ਨੇ, ਦੂਜੇ ਪਾਸੇ ਦਿੱਲੀ ਦੇ ਤਖਤ ਵਾਲੇ ਪਾਣੀ ਬੰਦ ਕਰ ਰਹੇ ਨੇ। ਇਹ ਸਾਡੀ ਫਿਲਾਸਫੀ ਦਾ ਹਿੱਸਾ ਨਹੀਂ ਹੈ। ਅਸੀਂ ਦੁਸ਼ਮਣ ਨਾਲ ਇਹੋ ਜਿਹਾ ਵਰਤਾਵਾ ਨਹੀਂ ਕਰਦੇ। ਅਸੀਂ ਤਾਂ ਜੰ\ਗ ਦੇ ਮੈਦਾਨ ਦੇ ਵਿੱਚ ਵੀ ਆਵਾਜ਼ ਮਾਰ ਦਿੰਦੇ ਹਾਂ ਕਿ ਸ਼ਾਮ ਪੈ ਗਈ ਹੈ, ਲੰਗਰ ਤਿਆਰ ਹੈ, ਆਓ। ਦੁਸ਼ਮਣ ਨੂੰ ਵੀ ਆਵਾਜ਼ ਮਾਰੀ ਹੈ, ਆ ਕੇ ਲੰਗਰ ਛਕੋ। ਸੋ ਸਾਡਾ ਜਿਹੜਾ ਦੁਸ਼ਮਣ ਹੈ, ਚੇਤੇ ਰੱਖਿਓ, ਮੈਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹ ਗੱਲ ਕਹਿ ਰਿਹਾ, ਇਹਨਾਂ ਨੇ ਇਦਾਂ ਹੀ ਪਾਣੀ ਦੀ ਬੂੰਦਾਂ ਨਾਲ ਤਰਸਾ ਤਰਸਾ ਕੇ ਪੰਜਾਬ ਦੇ ਲੋਕਾਂ ਦਾ ਬੁਰਾ ਹਾਲ ਕਰਨਾ ਹੈ। ਇਹ ਦਿੱਲੀ ਦੇ ਵਿੱਚ ਚਾਹੇ ਕਾਂਗਰਸ ਹੋਏ, ਚਾਹੇ ਭਾਜਪਾ ਹੋਏ, ਚਾਹੇ ਆਪ ਹੋਏ, ਚੇਤੇ ਰੱਖਿਓ, ਇਹਨਾਂ ਨੇ ਸਾਡਾ ਸਾਰਾ ਪਾਣੀ ਹੁਣ ਤੱਕ ਡਾਕੇ ਮਾਰ ਕੇ ਪੰਜਾਬ ਤੋਂ ਬਾਹਰ ਲੈ ਗਏ ਨੇ। ਇਹ ਸਿਰਫ ਪਾਕਿਸਤਾਨ ਦੇ ਨਾਲ ਨਹੀਂ ਕਰ ਰਹੇ, ਇਹ ਸਾਡੇ ਨਾਲ ਵੀ, ਦਸਤਾਰ ਵਾਲਿਆਂ ਨਾਲ ਵੀ, ਪੰਜਾਬ ਵਾਲਿਆਂ ਨਾਲ ਵੀ ਇਦਾਂ ਹੀ ਹਾਲ ਕਰਨਾ ਹੈ। ਇਸ ਕਰਕੇ ਸੰਖੇਪ ਦੇ ਵਿੱਚ ਅਖੀਰਲੀ ਗੱਲ, ਜਿਹੜਾ ਮਕਸਦਾਂ ਨੂੰ ਲੈ ਕਰਕੇ, ਜਿਸ ਉਦੇਸ਼ ਨੂੰ ਲੈ ਕਰਕੇ, ਕੌਮੀ ਘਰ ਦੀ ਉਸਾਰੀ ਵਾਸਤੇ ਜਿਸ ਸ਼ਹੀਦ ਨੂੰ, ਭਾਈ ਪਰਮਜੀਤ ਸਿੰਘ ਪੰਜਵੜ ਅਤੇ ਬੜੀ ਲੰਬੀ ਕਤਾਰ ਹੈ, ਇਹਨਾਂ ਸਾਰਿਆਂ ਨੂੰ ਅਸੀਂ ਯਾਦ ਕਰਦੇ ਹਾਂ ਨਾ, ਉਸ ਕੌਮੀ ਮੰਜ਼ਿਲ ਤੇ ਕੌਮੀ ਘਰ ਦੀ ਉਸਾਰੀ ਵਾਸਤੇ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕਰਕੇ, ਪ੍ਰੇਰਣਾ ਲੈ ਕਰਕੇ, ਤਾਕਤ ਲੈ ਕਰਕੇ, ਗੁਰਬਾਣੀ ਦੀ ਤਾਕਤ ਲੈ ਕਰਕੇ ਅਸੀਂ ਆਪਣੇ ਕੌਮੀ ਘਰ ਦੀ ਉਸਾਰੀ ਵਾਸਤੇ ਯਤਨਸ਼ੀਲ ਹੋਈਏ ਤੇ ਮੌਜੂਦਾ ਸਮੇਂ ਦੇ ਵਿੱਚ ਇੱਕ ਗੱਲ ਬੜੀ ਸਪਸ਼ਟ ਕਰੀਏ, ਇੱਕ ਨੈਰੇਟਿਵ ਅਸੀਂ ਲੋਕ ਬਿਲਡ ਅਪ ਕਰੀਏ ਕਿ ਪਾਣੀ ਦੀ ਜੰ\ਗ ਜਿਹੜੀ ਹੈ, ਲੋਕ ਇਹ ਪੰਜਾਬ ਦੇ ਪਾਣੀ ਦੀ ਗੱਲ, ਇਹਦੇ ਬਾਰੇ ਲੋਕਾਂ ਨੂੰ ਸੁਚੇਤ ਕਰੀਏ ਤੇ ਨਾਲ ਦੇ ਨਾਲ ਇਹ ਗੱਲ ਕਲੀਅਰ ਕਰੀਏ ਕਿ ਦੋ ਦੇਸ਼ਾਂ ਦੀ ਜੰ\ਗ ਹੈ, ਉਹਦੇ ਵਿੱਚ ਪੰਜਾਬ ਨੂੰ ਸੈਂਡਵਿਚ ਨਾ ਬਣਾਇਆ ਜਾਵੇ। ਇਹ ਨੈਰੇਟਿਵ ਬਿਲਡ ਕਰਨਾ।